ਦਸਾਂ ਸਰੂਪਾਂ ਦੇ ਵਿੱਚ ਮੇਰੇ ਸਤਿਗੁਰੂ ਨੇ ਪੂਰਨੇ ਪਾਏ। ਕਿਤੇ ਪੰਜ ਸਾਲ ਤੋਂ ਦੋ ਮਹੀਨੇ ਉਮਰ ਕੱਟ ਗਏ ਤੇ ਉੱਥੇ ਗੁਰੂ ਜੋਤ ਦਾ ਪ੍ਰਕਾਸ਼ ਹੋਇਆ, ਜਿਨ੍ਹਾਂ ਨੂੰ ਆਪਾਂ ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਕਹਿ ਕੇ ਸੀਸ ਝੁਕਾਉਂਦੇ ਆ ਪਿਆਰੇ। ਉਹ ਅੱਠਵੇਂ ਗੁਰੂ ਨਾਨਕ ਹੋਏ। ਕਿਤੇ ਸੱਠ ਸਾਲ ਦੀ ਸਰੀਰ ਦੀ ਉਮਰ ਹੋ ਗਈ ਤੇ ਸੱਠ ਸਾਲ ਦੀ ਉਮਰ ਵਿੱਚ ਉਹ ਸਾਧ ਸੰਗਤ ਜੀ ਆਏ ਗੁਰੂ ਅੰਗਦ ਸਾਹਿਬ ਦੀ ਸ਼ਰਨ। ਬਹੱਤਰ ਸਾਲ ਦੀ ਸਰੀਰ ਦੀ ਆਰਜ਼ੂ ਦੇ ਜਦੋਂ ਹੋਈ ਤੇ ਉੱਥੇ ਫਿਰ ਗੁਰੂ ਜੋਤ ਦਾ ਪ੍ਰਕਾਸ਼ ਹੋਇਆ ਸਾਧ ਸੰਗਤ ਜੀ। ਪਰ ਜਿਹੜੀ ਸੱਠ ਸਾਲ ਤੱਕ ਦਾ ਜਿਹੜਾ ਸਮਾਂ ਸੀ ਨਾ, ਉਹ ਇਤਿਹਾਸ ਪੜ੍ਹ ਕੇ ਦੇਖੀਏ, ਉਹ ਵੀ ਇੱਕ ਸਾਡੇ ਵਾਸਤੇ ਪ੍ਰੇਰਨਾ ਸਰੋਤ ਹੈ ਕਿ ਅਸੀਂ ਤੇ ਚੁੱਪ ਕਰਕੇ ਬੈਠੇ ਹਾਂ ਨਾ, ਸਾਨੂੰ ਤੇ ਗੁਰੂ ਦੀ ਲੋੜ ਹੀ ਨਹੀਂ। ਉਹ ਸੱਠ ਸਾਲ ਉਹਨਾਂ ਨੇ ਕਿਵੇਂ ਤੜਫ ਕੇ ਕੱਢੇ ਸਾਧ ਸੰਗਤ। ਜਿਉ ਮਛਲੀ ਬਿਨ ਪਾਣੀਐ ਕਿਉ ਜੀਵਨ ਪਾਵੇ। ਜਿਵੇਂ ਪਾਣੀ ਤੋਂ ਬਿਨਾਂ ਮੱਛੀ ਤੜਫਦੀ ਹੈ ਨਾ, ਤੇ ਬਾਬਾ ਅਮਰਦਾਸ ਜੀ ਮਹਾਰਾਜ ਸੱਚੇ ਪਾਤਸ਼ਾਹ ਗੁਰੂ ਤੋਂ ਬਿਨਾਂ ਇਉਂ ਤੜਫਦੇ ਰਹੇ ਪਿਆਰੇ। ਤੀਰਥਾਂ ਤੇ ਜਾਂਦੇ ਸੀ। ਤੀਰਥਾਂ ਤੇ ਕਾਹਦੇ ਲਈ ਜਾਂਦੇ ਸੀ? ਕੋਈ ਮੈਨੂੰ ਮਿਲਿਆ ਮਿਲ ਜਾਵੇ, ਜਿਹੜਾ ਮੇਰੇ ਪਿਆਰੇ ਦੇ ਨਾਲ ਮੈਨੂੰ ਮਿਲਾ ਦੇ, ਕੋਈ ਆਣ ਮਿਲਾਵੇ ਮੇਰਾ ਪ੍ਰੀਤਮ ਪਿਆਰਾ। ਮੇਰੇ ਹਰ ਸਵਾਸ ਤੇ ਆ ਅਰਦਾਸ ਸੀ, ਪ੍ਰੀਤਮ ਮੇਰਾ ਪਿਆਰਾ ਕੋਈ ਆਣ ਕੇ ਮਿਲਾਵੇ, ਪ੍ਰੀਤਮ ਮੇਰਾ ਪਿਆਰਾ ਕੋਈ ਆਣ ਕੇ ਮਿਲਾਵੇ,
ਪ੍ਰੀਤਮ ਮੇਰਾ ਪਿਆਰਾ ਕੋਈ ਆਣ ਕੇ ਮਿਲਾਵੇ, ਪ੍ਰੀਤਮ ਮੇਰਾ ਪਿਆਰਾ ਕੋਈ ਆਣ ਕੇ ਮਿਲਾਵੇ,
ਆਣ ਕੇ ਮਿਲਾਵੇ, ਆਣ ਕੇ ਮਿਲਾਵੇ, ਕੋਈ ਆਣ ਕੇ ਮਿਲਾਵੇ, ਆਣ ਕੇ ਮਿਲਾਵੇ,
ਆਣ ਕੇ ਮਿਲਾਵੇ, ਕੋਈ ਆਣ ਕੇ ਮਿਲਾਵੇ, ਆਣ ਕੇ ਮਿਲਾਵੇ, ਕੋਈ ਆਣ ਕੇ ਮਿਲਾਵੇ।
ਕੋਈ ਪ੍ਰੀਤਮ ਮੇਰਾ ਪਿਆਰਾ ਕੋਈ ਆਣ ਕੇ ਮਿਲਾਵੇ, ਪ੍ਰੀਤਮ ਮੇਰਾ ਪਿਆਰਾ ਕੋਈ ਆਣ ਕੇ ਮਿਲਾਵੇ,
ਪ੍ਰੀਤਮ ਮੇਰਾ ਪਿਆਰਾ ਕੋਈ ਆਣ ਕੇ ਮਿਲਾਵੇ, ਪ੍ਰੀਤਮ ਮੇਰਾ ਪਿਆਰਾ ਕੋਈ ਆਣ ਕੇ ਮਿਲਾਵੇ,
ਕੋਈ ਆਣ ਮਿਲਾਵੇ ਮੇਰਾ ਪ੍ਰੀਤਮ ਪਿਆਰਾ, ਹਉ ਤਿਸ ਪੈ ਆਪ ਵਚਾਈ, ਦਰਸ਼ਨ ਹਰ ਦੇਖਣ ਗਏ ਤਾਈ। ਕਹਿੰਦੇ ਮੈਂ ਉਹਦੇ ਅੱਗੇ ਆਪਣਾ ਆਪ ਵੇਚ ਦੇਵਾਂ, ਬੈ ਕਰ ਦੇਵਾਂ, ਕਿਉਂਕਿ ਇਹ ਆਪਣਾ ਆਪ ਦਿੱਤਿਆਂ ਹੀ ਉਹ ਮਿਲਦਾ ਸਾਧ ਸੰਗਤ।
ਆਪਣਾ ਆਪ ਦਿੱਤਾ। ਮੁਰਦਾ ਖੋਏ ਮਰੀਦ ਨਾ ਗੱਲੀ ਹੋਵਣਾ, ਆਪਣਾ ਆਪ ਦਿੱਤਾ। ਪਹਿਲਾ ਮਰਨ ਕਬੂਲ ਜੀਵਨ ਕੀ ਛੱਡ ਆਸ, ਹੋ ਸਭਨ ਕੀ ਰੇਣੁਕਾ, ਹੋ ਸਭਨਾ ਕੀ ਰੇਣੁਕਾ ਤੋਂ ਆਓ ਹਮਾਰੇ। ਬਸ ਆਪਣਾ ਆਪ। ਕੋਈ ਆਨ ਮਿਲਾਵੇ ਮੇਰਾ ਪ੍ਰੀਤਮ ਪਿਆਰਾ, ਹਉ ਤਿਸ ਪੈ ਆਪ ਬਚਾਈ ਦਰਸ਼ਨ ਹਰ ਦੇਖਣ ਕੇ। ਸੱਠ ਸਾਲ ਥੋੜਾ ਸਮਾਂ ਨਹੀਂ, ਢੂੰਡ ਕੀਤੀ ਸਾਧ ਸੰਗਤ ਨਹੀਂ ਮਿਲਿਆ। ਜਿਸ ਦਿਨ ਦਸ ਪੈ ਗਈ, ਪਤਾ ਲੱਗ ਗਿਆ, ਉਸ ਦਿਨ ਫਿਰ ਢਿੱਲ ਨਹੀਂ ਕੀਤੀ ਸਾਧ ਸੰਗਤ ਜੀ। ਸਾਨੂੰ ਤੇ ਬਚਪਨ ਦਾ ਹੀ ਪਤਾ ਨਾ, ਆਗੈ ਭਈ ਕਾਲ ਕੀ ਤਬੇ ਚਲਾਇਓ ਪੰਥ ਸਭ ਸਿੱਖਣ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ, ਸਾਨੂੰ ਤੇ ਬਚਪਨ ਦਾ ਹੀ ਪਤਾ। ਜੋ ਸੁਰਤ ਸਿੰਭਲੀ ਉਦੋਂ ਹੀ ਸਪੀਕਰਾਂ ਦੀਆਂ ਆਵਾਜ਼ਾਂ ਕੰਨਾਂ 'ਚ ਆਉਣ ਲੱਗ ਪਈਆਂ। ਅੱਜ ਤੱਕ ਅਸੀਂ ਇਰਾਦਾ ਨਹੀਂ ਕੀਤਾ ਕਿ ਉਹ ਕੰਮ ਕਰ ਹੀ ਲਈਏ। ਉਹਨਾਂ ਨੂੰ ਜਿੱਦਣ ਦੱਸ ਪਈ ਉਦਣ ਹੀ ਚਾਲੇ ਪਾ ਦਿੱਤੇ ਸਾਧ ਸੰਗਤ। ਉਦਣ ਹੀ ਕੁੜਮਾਚਾਰੀ ਦਾ ਰਿਸ਼ਤਾ ਸੀ, ਗੁਰੂ ਅੰਗਦ ਸਾਹਿਬ ਦੇ ਨਾਲ ਜਾ ਕੇ ਚਰਨਾਂ ਤੇ ਮੱਥਾ ਟੇਕਿਆ ਹੋਇਆ ਸੀ, ਮੇਰੇ ਮਾਲਕ ਮੈਂ ਕੁੜਮ ਬਣ ਕੇ ਨਹੀਂ ਆਇਆ, ਮੈਂ ਤੇਰਾ ਸਿੱਖ ਬਣ ਕੇ ਆਇਆ, ਮੇਰੇ ਤੇ ਕਿਰਪਾ ਕਰ, ਮੈਨੂੰ ਆਪਣਾ ਸਿੱਖ ਬਣਾ ਲਾ। ਤੇ ਫਿਰ ਸਿੱਖੀ ਸੇਵਕੀ ਕਿਵੇਂ ਨਿਭਾਈ ਉਹਨਾਂ ਨੇ? ਉਹਨਾਂ ਦੀ ਸੇਵਾ ਇੰਨਾ ਅਦਬ, ਇੰਨੀ ਕਠਿਨ ਸੇਵਾ ਧੰਨ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਨੇ ਕੀਤੀ। ਬਹੁਤ ਕਠਿਨ ਸੇਵਾ ਸਾਧ ਸੰਗਤ। ਬਾਰਾਂ ਸਾਲ ਗਾਗਰ ਦੀ ਸੇਵਾ ਆਪ ਜੀ ਨੇ ਕੀਤੀ। ਇਕੱਲੀ ਗਾਗਰ ਦੀ ਸੇਵਾ ਨਹੀਂ ਕਰਦੇ ਸੀ, ਦਿਨ ਰਾਤ ਸੇਵਾ ਕਰਦੇ ਸੀ। ਜੇ ਅਸੀਂ ਹਿਸਾਬ ਕਿਤਾਬ ਲਾ ਕੇ ਦੇਖੀਏ ਨਾ, ਤੇ ਉਹਨਾਂ ਦਾ ਆਰਾਮ ਦਾ ਕੋਈ ਸਮਾਂ ਨਿਕਲਦਾ ਹੀ ਨਹੀਂ ਵਿੱਚੋਂ ਪਿਆ। ਉੱਥੇ ਗੋਇੰਦਵਾਲ ਸਾਹਿਬ ਤੋਂ ਜਲ ਲੈ ਕੇ ਆਉਂਦੇ, ਰਾਤ ਨੂੰ ਇੱਕ ਇੱਕ ਵਜੇ ਤੇ ਮਹਾਰਾਜ ਇਸ਼ਨਾਨ ਕਰਦੇ ਹੋਣਗੇ ਨਾ। ਕਿੰਨੇ ਵਜੇ ਉੱਥੋਂ ਸੇਵਾ ਸਮਾਪਤ ਹੋਈ, ਕਿੰਨੇ ਵਜੇ ਚੱਲੇ, ਕੋਈ ਲਾਈਟ ਨਹੀਂ, ਕੋਈ ਬੱਤੀ ਨਹੀਂ, ਵਿਖੜੇ ਪੈਂਡੇ ਨੇ ਪਿਆਰੇ। ਤੇ ਉਹਨਾਂ ਪੈਂਡਿਆਂ ਦੇ ਵਿੱਚ ਦੀ ਸਿੱਧਾ ਨਹੀਂ ਮੂੰਹ ਕਰਦੇ ਜਾਂਦੇ ਸੀ, ਪਿਛਲੇ ਗੁਰੂ ਸਾਹਿਬ ਵੱਲ ਨੂੰ ਪਿੱਠ ਨਹੀਂ ਸੀ ਕਰ ਦਿੰਦੇ, ਇਉਂ ਪਿੱਛੇ ਅੰਦਰ ਜਾਣਾ ਸਾਧ ਸੰਗਤ, ਕਾਫੀ ਵਾਟ ਦੂਰ ਕਿ ਮੈਂ ਆਪਣੇ ਗੁਰੂ ਵੱਲ ਪਿੱਠ ਨਹੀਂ ਕਰਦਾ। ਕਿੰਨਾ ਅਦਬ ਸੀ ਸੇਵਾ ਵਿੱਚ, ਕਿੰਨੇ ਮੌਸਮ ਬਦਲੇ ਹੋਣਗੇ, ਹਨੇਰੀਆਂ, ਝੱਖੜ, ਮੀਂਹ ਝੁੱਲੇ ਹੋਏ ਹੋਣਗੇ ਸਾਧ ਸੰਗਤ ਦੀ, ਗਰਮੀਆਂ ਸਰਦੀਆਂ ਸਭ ਕੁਛ ਹੀ ਹੁੰਦਾ ਬਾਰਾਂ ਸਾਲਾਂ ਦੇ ਵਿੱਚ। ਉੱਥੇ ਜਾ ਕੇ ਫਿਰ ਗਾਗਰ ਭਰਨੀ, ਸੋਚਣਾ ਵੀ ਮੈਂ ਆਪ ਤੇ ਇਸ਼ਨਾਨ ਕੀਤਾ ਨਹੀਂ, ਮੈਂ ਉਹੀ ਗਾਗਰ ਭਰ ਲਵਾਂ, ਤੇ ਜੇ ਮੈਂ ਪਹਿਲਾਂ ਇਸ਼ਨਾਨ ਕਰ ਲਿਆ, ਮੇਰੇ ਸਤਿਗੁਰੂ ਨੇ ਜੇ ਇਸ਼ਨਾਨ ਨਹੀਂ ਕੀਤਾ, ਮੈਂ ਪਹਿਲਾਂ ਇਸ਼ਨਾਨ ਕਰ ਲਵਾਂ। ਜਿੱਧਰੋਂ ਪਾਣੀ ਆਉਂਦਾ ਉਧਰ ਵਿੱਚ ਵੜ ਕੇ ਨਾ ਤੇ ਗਾਗਰ ਇੱਥੇ ਛਾਤੀ ਦੇ ਨਾਲ ਲਾ ਕੇ ਤੇ ਇਕੱਠਾ ਹੀ ਚੁੱਭਾ ਮਾਰ ਦੇਣਾ ਸਾਧ ਸੰਗਤ ਜੀ। ਉਧਰੋਂ ਪਾਣੀ ਦੇ ਨਾਲ ਪਾਣੀ ਦਾ ਵਹਾਅ ਇੱਧਰੋਂ ਆ ਰਿਹਾ, ਇੱਧਰਲੇ ਪਾਸੋਂ ਮੰਨ ਲੈਣਾ ਵੀ ਸੁੱਚਾ ਜਲ ਹੈ, ਉਹ ਗਾਗਰ ਭਰੀ ਗਈ, ਨਾਲ ਦੀ ਨਾਲ ਇਸ਼ਨਾਨ ਹੋ ਗਿਆ, ਸਿਰ ਤੇ ਲੈ ਕੇ ਚੱਲ ਪਏ ਸਾਧ ਸੰਗਤ। ਇਉਂ ਸੇਵਾ ਕਮਾਈ ਤੇ ਫਿਰ ਉਹ ਇੱਕ ਦਿਨ ਸੇਵਾ ਨੇ ਫਲ ਦਿੱਤਾ ਸਾਧ ਸੰਗਤ ਜੀ। ਸਾ ਸੇਵਾ ਕੀਤੀ ਸਫਲ ਹੈ ਜਿਤ ਸਤਿਗੁਰ ਕਾ ਮਨ ਮੰਨੇ। ਉਹ ਸਫਲ ਹੈ ਸੇਵਾ ਜਿਹੜੀ ਸੇਵਾ ਤੇ ਸਤਿਗੁਰੂ ਦਾ ਮਨ ਮੰਨ ਜਾਂਦਾ ਸਾਧ ਸੰਗਤ।
ਤੇ ਆਪ ਫਿਰ ਬਾਬਾ ਅਮਰਦਾਸ ਤੋਂ ਧੰਨ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਹੋਏ ਪਿਆਰੇ। ਉੱਤਮ ਜਗਿਆਸੂ ਜਿਹੜਾ ਹੈ ਉਹ ਬਚਪਨ ਤੋਂ ਸਮਾਂ ਸੰਭਾਲਦਾ ਹੈ। ਬਾਬਾ ਅਮਰਦਾਸ ਜੀ ਮਹਾਰਾਜ, ਧੰਨ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਨੇ ਸੱਠ ਸਾਲ ਦੀ ਉਮਰ ਵਿੱਚ ਆਏ, ਲੇਕਿਨ ਬਚਪਨ ਤੋਂ ਲੱਗੇ ਹੋਏ ਸੀ ਪਿਆਰੇ। ਪੂਰਾ ਗੁਰੂ ਨਹੀਂ ਮਿਲਿਆ ਤੇ ਪੂਰੇ ਗੁਰੂ ਦੀ ਉਹਨਾਂ ਨੇ ਫਿਰ ਢੂੰਡ ਨਹੀਂ ਛੱਡੀ ਸੱਠ ਸਾਲ ਪਿਆਰੇ। ਜਿਹੜੇ ਉੱਤਮ ਜਗਿਆਸੂ ਹੁੰਦੇ ਬਚਪਨ ਤੋਂ ਲੱਗਦੇ ਨੇ।